ਹਾਂਜੀ, ਮਿੰਨੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਦੇਖੋ ਜੀ, ਇਹ ਵਾਲੀ ਆਪਾਂ ਨੇ ਬਣਾਈ ਹੈਗੀ ਜੈਕਟ। ਇਹ ਜੈਕਟ ਦੀ ਫੁੱਲ ਵੀਡੀਓ ਤੁਹਾਡੇ ਲਵੇ ਕੱਲ੍ਹ ਨੂੰ ਆਊਗੀ, ਦਸ ਵਜੇ ਤੋਂ ਸਾਢੇ ਦਸ ਦੇ ਵਿੱਚ ਵਿੱਚ ਇਹ ਵਲੌਗ ਤੁਹਾਡੇ ਲਵੇ ਆ ਜਾਊਗਾ। ਉਹ 'ਚ ਮੈਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੀ ਵੀ ਇਹ ਕਿਵੇਂ ਬਣਾਈ ਹੈ, ਇਹ ਗੋਲ ਗਲਾਈ ਕਿਵੇਂ ਪੈਂਦੀ ਹੈ, ਕਿਵੇਂ ਕੁੰਡੇ ਘਟਦੇ ਆ। ਪਾਈ ਹੋਈ ਇਹ ਜੈਕਟ ਬਹੁਤ ਸੋਹਣੀ ਲੱਗਦੀ ਹੈ, ਠੀਕ ਹੈ ਜੀ। ਅਤੇ ਇਹ YouTube 'ਤੇ ਚਾਹੇ ਤੁਸੀਂ ਸਰਚ ਮਾਰ ਕੇ ਦੇਖ ਲਿਓ, ਇਹਦੇ ਨਾਲ ਦਾ ਡਿਜ਼ਾਈਨ ਤੁਹਾਨੂੰ ਮਿਲਦਾ ਜੁਲਦਾ ਜਾਂ ਮਿਲ ਜੂਗਾ ਜੀ, ਪਰ ਸੇਮ ਡਿਜ਼ਾਈਨ ਵੀ ਨਹੀਂ ਮਿਲੂਗਾ। ਅਤੇ ਨਾ ਹੀ ਪ੍ਰੋਪਰ ਕਿਸੇ ਨੇ ਇਹਦੇ ਬਾਰੇ ਡਿਟੇਲ ਦਿੱਤੀ ਹੋਈ ਹੈ ਵੀ ਬਣਾ ਕੇ ਦਿਖਾਈ ਹੋਈ ਹੈ ਵੀ ਇਹ ਬਣੂਗੀ। ਆਪਾਂ ਨੂੰ ਵੀ ਇਹ ਕਿਸੇ ਕਸਟਮਰ ਦਾ ਆਰਡਰ ਬੁਕਿੰਗ ਹੋਇਆ ਸੀ, ਉਹਨਾਂ ਨੇ ਸਿਰਫ ਮੈਨੂੰ ਫੋਟੋ ਭੇਜੀ ਸੀ। ਫੋਟੋ YouTube ਤੋਂ ਆਈ ਹੋਈ ਸੀਗੀ, ਉਹ ਮਸ਼ੀਨੀ ਬਣੀ ਹੋਈ ਸੀਗੀ, ਇਹ ਆਪਾਂ ਨੇ ਹੱਥਾਂ ਨਾਲ ਬਣਾਈ ਆ। ਮੈਂ ਸਾਰੇ ਦੇਖਿਆ ਹੈ ਨਾ ਵੀ ਚਲੋ ਇੱਕ ਵਾਰ ਆਪਾਂ ਦੇਖ ਲੈਂਦੇ ਹਾਂ, ਪਰ ਕੀ ਇਹਦੇ ਵਾਂਗੂ ਐਂ ਗੋਲ ਸਰਕਲ ਕਰੋਪ ਜੈਕਟ ਕਹਿ ਦਿੰਦੇ ਨੇ ਇਹਨੂੰ, ਹੈ ਨਾ, ਕਰੋਪ ਜੈਕਟ ਵੀ ਕਹਿ ਦਿੰਦੇ ਨੇ, ਬਲੈਰੋ ਜੈਕਟ ਵੀ ਕਹਿ ਦਿੰਦੇ ਨੇ। ਬਣੀਆਂ ਹੋਈਆਂ ਤਾਂ ਬਹੁਤ ਨੇ ਜੀ, ਪਰ ਸੇਮ ਇਹ ਗਲਾਈ ਕਿਸੇ ਨੇ ਨਹੀਂ ਦੱਸਿਆ ਹੋਇਆ ਵੀ ਕਿਵੇਂ ਪਊਗੀ। ਕਈ ਤਾਂ ਇੱਥੋਂ ਸਿੱਟਦੀਆਂ ਨੇ, ਉਹ ਦੱਸ ਰੱਖੇ ਨੇ। ਇਹਨਾਂ ਦੀ ਕਾਟ ਇੱਧਰੋਂ ਜਾ ਕੇ ਪੈਂਦੀ, ਉਹ ਕੱਲ੍ਹ ਦੇ ਬਲੌਗ ਵਿੱਚ ਤੁਸੀਂ ਦੇਖ ਹੀ ਲਿਓ। ਹੁਣ ਆਪਾਂ ਨੇ ਸਿਰਫ ਇਹ 'ਤੇ ਇੱਕ ਅੱਜ ਆਪਣੀ ਇਹ ਸਾਰੀ ਜੈਕਟ ਬਣ ਜੂਗੀ, ਕੱਲ੍ਹ ਨੂੰ ਮੈਂ ਤੁਹਾਨੂੰ ਦਿਖਾਉਂਗੀ। ਇਹ 'ਤੇ ਇੱਧਰਲੇ ਪਾਸੇ ਤੇ ਇੱਧਰ ਇੱਕ ਆਪਾਂ ਨੇ ਡੋਰੀ ਬਣਾਉਣੀ ਆ, ਉਹ ਇੱਧਰ ਦੀ ਪਾ ਕੇ ਇੱਧਰ ਦੀ ਪੈ ਜੂਗੀ ਅਤੇ ਉਹ ਡੋਰੀ ਦੇ ਉੱਪਰ ਲੱਗਣਗੇ ਦੋ ਫਲੋਵਰ, ਠੀਕ ਹੈ ਜੀ। ਇੱਕ ਫਲੋਵਰ ਇਹਦੇ ਆਪਾਂ ਇੱਥੇ ਲਾਵਾਂਗੇ, ਇੱਕ ਦੇਖਦੇ ਹਾਂ ਇੱਥੇ ਜੇ ਲਾ ਦਾਂਗੇ, ਉਹ ਮੈਂ ਤੁਹਾਨੂੰ ਦਿਖਾਊਂ। ਜਿਵੇਂ ਵੀ ਲਾਊਂ ਐਂ ਫਲੋਵਰ ਲੱਗਣਗੇ, ਉਹ ਸੂਈ ਨਾਲ ਅਟੈਚ ਕਰਨੇ ਪੈਣਗੇ, ਉਹ ਫਲੋਵਰਾਂ ਦੇ ਮੋਤੀ ਲੱਗਣਗੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਸਾਰੀ ਜੈਕਟ ਬਣ ਗਈ, ਉਹਦੇ ਵਿੱਚ ਲਾਉਣੇ ਵੀ ਦੱਸੂੰਗੀ, ਠੀਕ ਆ। ਕੱਲ੍ਹ ਵਾਲੇ ਬਲੌਗ ਦੇ ਵਿੱਚ ਤੁਸੀਂ ਦੱਸਿਓ ਤੁਹਾਨੂੰ ਇਹ ਜੈਕਟ ਬਣੀ ਹੋਈ ਕਿਵੇਂ ਲੱਗੀ। ਉਹਨਾਂ ਨੇ ਮੈਨੂੰ ਨਾਪ ਦਿੱਤਾ ਸੀਗਾ ਹੈ ਨਾ, ਸਾਰਾ ਨੇ ਨਾਪ ਦੇ ਰਿਕਾਰਡਿੰਗ ਹੀ ਬਣਾਈ ਆ। ਮੇਰੇ ਲਵੇ ਕਸਟਮਰ ਵੀ ਆਏ ਸੀ ਕੱਲ੍ਹ ਸ਼ਾਮ ਜਿਹੇ ਨੂੰ, ਉਹ ਸਕੀਵੀ ਬੁਣਨੀ ਦੇ ਗਏ ਨੇ ਅਤੇ ਆਪਣੀ ਦੁਕਾਨ 'ਚ ਹੋਰ ਵੀ ਸਮਾਨ ਲੈਣ ਕਸਟਮਰ ਆਉਂਦੇ ਰਹਿੰਦੇ ਆ ਹੈ ਨਾ। ਮੈਂ ਫਿਰ ਉਹ ਜੋ ਕਸਟਮਰ ਆਏ ਸੀਗੇ ਉਹਨਾਂ ਦਾ ਇਹ ਨਾਪ ਵਾਂਗੂ ਸੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਫਿਟਿੰਗ ਕਿੰਨੀ ਆ, ਕਮਰ ਕਿੰਨੀ ਆ, ਉਹਨਾਂ ਨੇ ਦੱਸਿਆ ਨਾ, ਫਿਰ ਮੈਂ ਉਹਨਾਂ ਦੀ ਜੈਕਟ ਪਵਾ ਕੇ ਦੇਖੀ, ਮੈਂ ਬਣਾ ਕੇ ਹਟੀ ਸੀਗੀ ਉਦੋਂ, ਬਹੁਤ ਸੋਹਣੀ ਲੱਗ ਰਹੀ ਸੀ ਪਾਈ ਹੋਈ। ਬਾਕੀ ਦੇਖਦੇ ਹਾਂ ਜੀ ਹੈ ਨਾ, ਜਿਹੜੇ ਦਾ ਆਪਾਂ ਨੂੰ ਆਰਡਰ ਸੀਗਾ, ਬੁਕਿੰਗ ਕੀਤਾ ਹੋਇਆ, ਉਹਨਾਂ ਦੇ ਕਿਵੇਂ ਲੱਗੂ, ਪਰ ਮੈਨੂੰ ਲੱਗਦਾ ਬਹੁਤ ਵਧੀਆ ਲੱਗੂ ਕਿਉਂਕਿ ਆਪਾਂ ਨੇ ਉਸੇ ਨਾਪ 'ਤੇ ਬਣਾਈ ਆ। ਅਤੇ ਇਹ ਤੋਂ ਬਾਅਦ 'ਚ ਆਪਾਂ ਨੇ ਬਣਾਉਣੀ ਹੈ ਜੀ ਇੱਕ ਸਕੀਵੀ। ਦੇਖੋ ਜੀ, ਡਿਜ਼ਾਈਨ ਤਾਂ ਆਪਾਂ ਉਹ 'ਚ ਹੋਰ ਪਾਉਣਾ ਅਤੇ ਬਾਰਡਰ ਦਾ ਡਿਜ਼ਾਈਨ ਵੀ ਅਲੱਗ ਕਰਾਂਗੇ, ਪਰ ਇਹ ਉਹਨਾਂ ਦਾ ਨਾਪ ਆ ਜੀ, ਠੀਕ ਆ। ਇਹ ਸਕੀਵੀ ਬੁਣਨੀ ਦੇ ਗਏ ਨੇ। ਅੱਜ ਤਾਂ ਮੈਂ ਤੁਹਾਨੂੰ ਦੱਸਦੀ ਹਾਂ, ਇਹਤੇ ਫਲੋਵਰ ਲਾਵਾਂਗੇ, ਉਹ ਡੋਰੀ ਬਣਾਵਾਂਗੇ। ਅੱਜ 'ਚ ਤਾਂ ਇਹ ਕੰਪਲੀਟ ਹੋ ਗਈ, ਕੱਲ੍ਹ ਨੂੰ ਆਪਾਂ ਫਿਰ ਇਹ ਵਾਲੀ ਜੈਕ ਆਹ ਸਕੀਵੀ ਸ਼ੁਰੂ ਕਰਾਂਗੇ ਜੀ।
ਇਹ ਪੱਛਮ ਦੀ ਬਣਾਉਣੀ ਹੈ ਜੀ, ਠੀਕ ਆ। ਇਹ ਵਾਲੀ ਪੱਛਮ ਦੀ ਬਣਾਵਾਂਗੇ, ਗਿਆਰਾਂ ਨੰਬਰ ਸਲਾਈਨਾਂ 'ਤੇ ਬਾਰਡਰ ਹੋਊਗਾ ਜੀ, ਦਸ ਨੰਬਰ ਸਲਾਈਨਾਂ 'ਤੇ ਆਪਾਂ ਬਣਾਵਾਂਗੇ ਜੀ। ਜੇ ਉਹ ਆਪਾਂ ਉਹ ਸਕੀਵੀ ਬਣਾ ਕੇ ਦੇਵਾਂਗੇ ਬਲੈਕ ਕਲਰ ਦੀ, ਉਹਦੇ ਨਾਲ ਦੀ ਉਹ ਨਾਪ ਉਹਨਾਂ ਦਾ ਪੰਜ ਸੌ ਰੁਪਈਆ ਆਪਾਂ ਨੇ ਇਕੱਲੀ ਬਣਵਾਈ ਦਾ ਲੈਤਾ ਜੀ, ਠੀਕ ਆ। ਅਤੇ ਪੰਜ ਸੌ ਰੁਪਏ ਵਿੱਚ ਤੁਹਾਨੂੰ ਇਹ ਜੈਕਟ ਮਿਲ ਜੂਗੀ। ਜੇਕਰ ਆਰਡਰ ਬੁਕਿੰਗ ਕਰਨਾ ਹੋਊ ਤਾਂ ਕਰ ਸਕਦੇ ਹੋ। ਆਪਾਂ ਪੱਛਮ ਦੇ ਹਿਸਾਬ ਉਹ ਬਿਨਾਂ ਪੱਛਮ ਤੋਂ ਇਹਦੀ ਬਣਾਈ ਬਣਾਈ ਪੰਜ ਸੌ ਰੁਪਏ ਹੈ ਜੀ, ਠੀਕ ਆ। ਇਹ 'ਚ ਵਿੱਚ ਹੀ ਪੱਛਮ ਲੱਗ ਜੂਗੀ ਜੀ, ਵਿੱਚ ਹੀ ਜੋ ਆਪਾਂ ਨੇ ਮੋਤੀ ਲਾਉਣੇ ਨੇ ਉਹ ਲੱਗ ਜਾਣਗੇ, ਠੀਕ ਆ। ਉਹ ਸਾਰਾ ਕੁਛ ਲੈ ਕੇ ਇਹਦਾ ਪ੍ਰਾਈਜ਼ ਪੰਜ ਸੌ ਰੁਪਏ ਹੈ ਜੀ। ਜੇਕਰ ਕਿਸੇ ਨੇ ਵੀ ਆਰਡਰ ਬੁਕਿੰਗ ਕਰਨੀ ਹੋਣ ਤਾਂ ਕਰ ਸਕਦੇ ਹੋ। Thank you.